ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਤੁਰਕਾਂ ਵਾਲੀ ਵਿਖੇ, ਜਿੱਥੇ ਪੰਜ ਪੀਰਾਂ ਦੀ ਸਮਾਧ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਸਾਵਣ ਦੀ ਗਿਆਰਾਂ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਗਾਇਕ ਜੋੜੀ ਦੀਪ ਢਿੱਲੋਂ ਅਤੇ ਜੈਸਮੀਨ ਜੱਸੀ ਨੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਪੇਕਿਆਂ ਦੀ ਲੰਮੀ ਵਾਟ ਦੇਖ ਸਰਕਾਰੀ ਬੱਸਾਂ ਵੇ, ਕਿੰਨੀ ਮੁਸ਼ਕਲ ਹੁੰਦੀ ਕੀ ਕੀ ਤੈਨੂੰ ਦੱਸਾਂ ਵੇ। ਪੇਕਿਆਂ ਦੀ ਲੰਮੀ ਵਾਟ ਦੇਖ ਸਰਕਾਰੀ ਬੱਸਾਂ ਵੇ, ਕਿੰਨੀ ਮੁਸ਼ਕਲ ਹੁੰਦੀ ਕੀ ਕੀ ਤੈਨੂੰ ਦੱਸਾਂ ਵੇ। ਮੰਗਣ ਲੱਗੀ ਮਾਈਆ ਅੱਜ ਮੈਂ ਮੰਗ ਕਸੁੱਤੀ ਵੇ, ਬੱਸਾਂ ਵਿੱਚ ਚਕਲਾਉਂਦਾ, ਬੱਸਾਂ ਵਿੱਚ ਚਕਲਾਉਂਦਾ ਲੈ ਦੇ ਕਾਰ ਮਰੂਤੀ, ਬੱਸਾਂ ਵਿੱਚ ਚਕਲਾਉਂਦਾ ਲੈ ਦੇ ਕਾਰ ਮਰੂਤੀ ਵੇ।
ਨੀ ਬੈਠ ਡਾਇਰੈਕਟਰ, ਨੀ ਬੈਠ ਡਾਇਰੈਕਟਰ, ਬੈਠ ਡਾਇਰੈਕਟਰ ਉੱਤੇ ਜੱਟ ਸਰਦਾਰ ਕਹਾਉਂਦਾ ਨੀ, ਗੀਤ ਪੰਜਾਬੀ ਗਾ ਕੇ ਲੰਬੀਆਂ ਹੇਕਾਂ ਲਾਉਂਦਾ ਨੀ। ਨੀ ਬੈਠ ਡਾਇਰੈਕਟਰ ਉੱਤੇ ਜੱਟ ਸਰਦਾਰ ਕਹਾਉਂਦਾ ਨੀ, ਗੀਤ ਪੰਜਾਬੀ ਗਾ ਕੇ ਲੰਬੀਆਂ ਹੇਕਾਂ ਲਾਉਂਦਾ ਨੀ। ਦੂਰ ਦੂਰ ਤੱਕ ਚਰਚਾ, ਦੂਰ ਦੂਰ ਤੱਕ ਚਰਚਾ ਸਾਡੇ ਨੇਕ ਡਾਇਰੈਕਟਰ ਦੀ। ਨੀ ਬੱਲੀਏ ਕਾਰ ਮਰੂਤੀ, ਕਾਰ ਮਰੂਤੀ ਰੀਸ ਕਰੂ ਕੀ ਫੋਰਡ ਟਰੈਕਟਰ ਦੀ, ਕਾਰ ਮਰੂਤੀ ਰੀਸ ਕਰੂ ਕੀ ਫੋਰਡ ਟਰੈਕਟਰ ਦੀ। ਤਾ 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 ਰਾ ਰਾ ਰਾ।
ਤਾਂ ਕਹਿੰਦੇ ਉਹ ਪਰਮਾਤਮਾ ਦਾ ਨਾਮ ਕਦੀ ਨਹੀਂ ਭੁੱਲਣਾ ਚਾਹੀਦਾ। ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਪੰਜ ਪੀਰ ਦੇ ਮੇਲੇ ਤੁਰਕਾਂ ਵਾਲੀ ਆਉਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲੇ ਤਾਂ ਮੈਂ ਪਿੰਡ ਦੇ ਸਰਪੰਚ ਸਾਹਿਬ, ਸਾਰੇ ਹੀ ਮੈਂਬਰ ਸਾਹਿਬਾਨਾਂ ਦਾ, ਸਾਰੇ ਹੀ ਕਮੇਟੀ ਮੈਂਬਰ ਦਾ ਔਰ ਤੁਹਾਡੇ ਸਾਰੇ ਹੀ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਅੱਜ ਉਸ ਪੰਜ ਪੀਰਾਂ ਦੇ ਦਰ ਤੇ ਹਾਜ਼ਰੀ ਲਗਾਉਣ ਦਾ, ਮੱਥਾ ਟੇਕਣ ਦਾ ਅਵਸਰ ਦਿੱਤਾ ਔਰ ਮੈਂ ਉਸ ਪੀਰਾਂ ਦੇ ਦਰਬਾਰ ਤੇ ਇਹੀ ਮੰਗ ਕਰਦੀ ਹਾਂ, ਇਹੀ ਅਰਦਾਸ ਕਰਦੀ ਹਾਂ ਕਿ ਹੇ ਪੀਰ ਬਾਬਾ, ਸਾਡੇ ਫਾਜ਼ਿਲਕਾ ਤੇ, ਸਾਡੇ ਪੰਜਾਬ ਤੇ, ਸਾਡੇ ਦੇਸ਼ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਾ ਔਰ ਸਭ ਨੂੰ ਹਮੇਸ਼ਾ ਖੁਸ਼ ਤੇ ਖੁਸ਼ਹਾਲ ਰੱਖਣਾ, ਸਭ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਤੇ ਖੁਸ਼ ਰਹਿਣ। ਇੱਥੇ ਵਿਸ਼ੇਸ਼ ਤੌਰ ਤੇ ਦੀਪ ਢਿੱਲੋਂ ਜੀ ਔਰ ਜੈਸਮੀਨ ਜੱਸੀ ਜੀ ਆਏ ਹੋਏ ਨੇ। ਬੜੀ ਤਾਰੀਫਾਂ ਸੁਣੀਆਂ ਨੇ ਤੇ ਮੈਂ ਵੀ, ਵੈਸੇ ਤਾਂ ਮੇਰਾ ਅੱਜ ਗਲਾ ਬਹੁਤ ਖਰਾਬ ਹੈ, ਪਰ ਉਹ ਕਹਿੰਦੇ ਨਾ ਕਿ ਜਦੋਂ ਤੁਹਾਡੇ ਅੰਦਰ ਇੱਕ ਹੋਵੇ ਕਲਾਕਾਰ ਤਾਂ ਤੁਸੀਂ ਵੀ ਸ਼ਾਇਦ ਪਿੱਛੇ ਨਹੀਂ ਰਹਿ ਸਕਦੇ। ਤਾਂ ਮੈਂ ਵੀ ਦੋ ਲਾਈਨਾਂ ਤੁਹਾਡੇ ਸਾਰਿਆਂ ਵਾਸਤੇ ਤੇ ਇਸ ਮੇਲੇ ਵਾਸਤੇ ਗਾਣਾ ਚਾਹਾਂਗੀ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਬੇ ਤੇਰੇ ਝਗੜੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਕਹਿੰਦੇ ਨੇ, ਕਹਿੰਦੇ ਜ਼ਿੰਦਗੀ ਬੜੀ ਛੋਟੀ ਏ, ਆਪਸੀ ਸਾਂਝ ਹਮੇਸ਼ਾ ਕਾਇਮ ਰੱਖਣੀ ਚਾਹੀਦੀ ਏ। ਪਤਾ ਨਹੀਂ ਕੱਲ ਸਾਹ ਆਣਾ ਕਿ ਨਹੀਂ ਆਣਾ, ਪਤਾ ਨਹੀਂ ਇੱਥੋਂ ਉੜਦਿਆਂ ਸਾਹ ਆਣਾ ਕਿ ਨਹੀਂ ਆਣਾ। ਹਮੇਸ਼ਾ ਇੱਕ ਜਿਹੜੀ ਸਾਂਝ ਏ ਉਹਨੂੰ ਹਮੇਸ਼ਾ ਕਾਇਮ ਰੱਖੀਏ, ਇੱਕ ਦੂਜੇ ਦੇ ਨਾਲ ਭਾਈਚਾਰਾ ਬਣਾ ਕੇ ਰੱਖੀਏ ਔਰ ਜਿੱਥੇ ਸਾਨੂੰ ਇੱਕ ਦੂਜੇ ਦੀ ਸੇਵਾ ਦਾ, ਸਹਿਯੋਗ ਦਾ, ਮਦਦ ਦਾ ਮੌਕਾ ਮਿਲੇ ਤਾਂ ਕਦੀ ਨਹੀਂ ਗਵਾਉਣਾ ਚਾਹੀਦਾ। ਮੈਂ ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇੱਥੇ ਆਉਣ ਦਾ ਔਰ ਅੱਜ ਪੀਰਾਂ ਦੇ ਦਰਬਾਰ ਤੇ ਹਾਜ਼ਰੀ ਲਗਾਉਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਕੱਲ ਸੁਬਾਹ ਨੂੰ ਯਾਰ ਪਤਾ ਨਹੀਂ ਕੀ ਹੋਣਾ, ਕੱਲ ਸੁਬਾਹ ਨੂੰ ਯਾਰ ਪਤਾ ਨਹੀਂ ਕੀ ਹੋਣਾ। ਪੀ ਲੈ ਖਾ ਲੈ ਮੌਜ ਮਨਾ ਲੈ, ਪੀ ਲੈ ਖਾ ਲੈ ਮੌਜ ਮਨਾ ਲੈ, ਮੌਜ ਮਸਤੀਆਂ ਯਾਰ ਪਤਾ ਨਹੀਂ ਕੀ ਹੋਣਾ। ਕੱਲ ਸੁਬਾਹ ਨੂੰ ਯਾਰ ਪਤਾ ਨਹੀਂ ਕੀ ਹੋਣਾ। ਸੋ ਹਮੇਸ਼ਾ ਵਾਹਿਗੁਰੂ ਸੱਚੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਰਹੀਏ ਕਿ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ ਔਰ ਇਸ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਦੇ ਨਾਲ ਜਿਹੜੀ ਸਾਂਝ ਹੈ ਹਮੇਸ਼ਾ ਬਰਕਰਾਰ ਰੱਖੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਔਰ ਇੱਕ ਹੋਰ, ਕੋਈ ਵੀ ਕੰਮ ਆਪਾਂ ਕਰਦੇ ਆ ਤਾਂ ਕਹਿੰਦੇ।
ਹੈਲੋ, ਕੋਈ ਵੀ ਕੰਮ ਕਰਦੇ ਆ ਨਾ ਤੇ ਇਹ ਆਪਣੇ ਸ਼ਹਿਰ ਤੱਕਨ ਤੇ ਪੂਰੇ ਪੰਜਾਬ ਵਿੱਚ ਤੇ ਪੂਰੇ ਦੇਸ਼ ਵਿੱਚ ਪਹੁੰਚਦਾ ਕਿਵੇਂ ਹੈ? ਸਾਡੇ ਮੀਡੀਆ ਭਾਈਚਾਰੇ ਦੀ ਬਦੌਲਤ ਪਹੁੰਚਦਾ ਕਿ ਨਹੀਂ ਪਹੁੰਚਦਾ? ਤਾਂ ਇਹਨਾਂ ਦਾ ਤਾਂ ਸ਼ੁਕਰਗੁਜ਼ਾਰ ਅਸੀਂ ਹਮੇਸ਼ਾ ਰਵਾਂਗੇ, ਧੰਨਵਾਦੀ ਰਵਾਂਗੇ ਔਰ ਇਹੀ ਕਵਾਂਗੇ ਕਿ ਐਵੇਂ ਹੀ ਆਪਣੀ ਜਿਹੜੀਆਂ ਗਤੀਆਂ ਵਿਧੀਆਂ ਨੇ ਸਾਡੇ ਫਾਜ਼ਿਲਕਾ ਦੀਆਂ, ਸਾਡੇ ਪੰਜਾਬ ਦੀਆਂ, ਸਾਡੇ ਦੇਸ਼ ਦੀਆਂ, ਐਵੇਂ ਹੀ ਪਰਮਾਤਮਾ ਤੁਹਾਨੂੰ ਸਮਰੱਥ ਬਖਸ਼ੇ ਔਰ ਸਭ ਨੂੰ ਆਪਣੀਆਂ ਗਤੀਵਿਧੀਆਂ ਐਵੇਂ ਦਿਖਾਉਂਦੇ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। Thank you.
ਬਹੁਤ ਹੀ ਖੂਬਸੂਰਤ ਲਫ਼ਜ਼ਾਂ ਦੇ ਨਾਲ ਸਾਡੇ ਮੈਮ ਪੂਜਾ ਲੂਥਰਾ ਜੀ ਔਰ ਬੰਟੀ ਸਚਦੇਵਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਇੱਕ ਵਾਰੀ ਯਾਦਗਾਰੀ ਸਨੈਪ ਫੋਟੋ ਕਰਵਾ ਲਈਏ ਜੀ ਆਪਾਂ। ਬਿਲਕੁਲ ਜੀ, ਸਾਡੀ ਅੱਜ ਦੀ ਪਿਆਰੀ ਜੋੜੀ ਬਾਈ ਦੀਪ ਢਿੱਲੋਂ ਜੀ ਔਰ ਮੈਮ ਜੈਸਮੀਨ ਜੱਸੀ ਜੀ, ਅਹ ਤੁਹਾਡੇ ਇਲਾਕੇ ਦਾ ਮਾਣ ਬਣਿਆ ਤੁਸੀਂ, ਬਸ ਬਖਸ਼ਿਓ। ਕਹਿੰਦਾ ਮੈਂ ਗੁਜ਼ਰਿਆ ਹੋਇਆ ਵਕਤ ਨਹੀਂ ਜੋ ਮੁੜ ਕੇ ਵਾਪਸ ਨਹੀਂ ਆਵਾਂਗੇ। ਤੁਸੀਂ ਹਰ ਵਾਰ ਸਾਨੂੰ ਯਾਦ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਮੇਲਾ ਚਾਹੇ ਕੋਈ।
ਵਿੱਚ ਗੱਡੀ ਤੇ ਬੈਠ ਜਦੋਂ ਮੈਂ ਪੇਕੇ ਜਾਊਂਗੀ, ਸਾਲੀਆਂ ਦੇ ਵਿੱਚ ਤੇਰੀ ਪੂਰੀ ਠੁੱਕ ਬਣਾਉਂਗੀ, ਮੈਂ ਤੇਰੀ ਠੁੱਕ ਬਣਾਉਂਗੀ। ਨਹੀਂ ਵਿੱਚ ਗੱਡੀ ਤੇ ਬੈਠ ਜਦੋਂ ਮੈਂ ਪੇਕੇ, ਵਿੱਚ ਗੱਡੀ ਤੇ ਬੈਠ ਜਦੋਂ ਮੈਂ ਪੇਕੇ ਜਾਊਂਗੀ, ਸਾੜੀਆਂ ਦੇ ਵਿੱਚ ਤੇਰੀ ਪੂਰੀ ਠੁੱਕ ਬਣਾਉਂਗੀ, ਮੈਂ ਤੇਰੀ ਠੁੱਕ ਬਣਾਉਂਗੀ। ਨਹੀਂ ਸੂਟ ਰੇਸ਼ਮੀ ਲੈਣਾ, ਸੂਟ ਰੇਸ਼ਮੀ ਨਹੀਂ ਲੈਣਾ, ਮੈਂ ਪਾ ਲੂੰ ਸੂਤੀ ਵੇ। ਬੱਸਾਂ ਵਿੱਚ ਚਕਰਾਂਦਾ, ਬੱਸਾਂ ਵਿੱਚ ਚਕਰਾਂਦਾ, ਲੈ ਦੇ ਕਾਰ ਮਰੂਤੀ, ਬੱਸਾਂ ਵਿੱਚ ਚਕਰਾਂਦਾ, ਲੈ ਦੇ ਕਾਰ ਮਰੂਤੀ।
ਨੀ ਆ ਢਿੱਲੋਂ ਨਾਲ, ਨੀ ਆ ਢਿੱਲੋਂ ਨਾਲ, ਆ ਢਿੱਲੋਂ ਨਾਲ ਵੈਦਾ ਨੀ ਤੂੰ ਹੋ ਕੇ ਠੀਕ ਕੁੜੇ। ਉਹ ਕਰਮਜੀਤ ਤੋਂ ਲੈ ਚੱਲਦੇ ਆ ਲੰਡੀ ਜੀਪ ਕੁੜੇ, ਉਹ ਕਰਮਜੀਤ ਤੋਂ ਲੈ ਚੱਲਦੇ ਆ ਲੰਡੀ ਜੀਪ ਕੁੜੇ। ਉਹ ਰੀਸ ਕਰਾਂਗੇ ਆਪਾਂ, ਰੀਸ ਕਰਾਂਗੇ ਆਪਾਂ ਵੀ ਕਿਸੇ ਫਿਲਮੀ ਐਕਟਰ ਦੀ, ਨੀ ਬੱਲੀਏ ਕਾਰ ਮਰੂਤੀ। ਉਹ ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ, ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ।
ਬੱਸਾਂ ਵਿੱਚ ਚਕਰਾਂਦਾ, ਲੈ ਦੇ ਕਾਰ ਮਰੂਤੀ ਵੇ।
ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ,
ਬੱਸਾਂ ਵਿੱਚ ਚਕਰਾਉਂਦਾ ਲੈ ਦੇ ਕਾਰ ਮਰੂਤੀ ਵੇ।
ਕਾਰ ਮਰੂਤੀ ਰੀਸ ਕਰੂਗੀ ਫੋਰਡ ਟਰੈਕਟਰ ਦੀ। ਇਹ ਸੀ ਗੀਤ। ਅਗਲਾ ਗਾਣਾ, ਉਹ ਬੈਠੇ ਨੇ ਪਿੱਛੇ ਬਾਪੂ ਵਰਗੇ। ਦਾੜੀ 'ਚ ਜਦੋਂ ਕਾਲਿਆਂ ਦੀ ਜਗ੍ਹਾ ਚਿੱਟਿਆਂ ਦੀ ਗਿਣਤੀ ਵਧਣੀ ਸ਼ੁਰੂ ਹੋ ਜੇ, ਘਰ ਵਾਲੀ ਜ਼ਬਾਨ ਪਈ ਹੋਵੇ, ਬੰਦਾ ਪੰਜਾਹ ਪਚਵੰਜਾ ਸੱਠ ਦੇ ਨੇੜੇ ਹੋ ਜੇ, ਨਾਲ ਦੀਆਂ ਪਤਾ ਕੀ ਕਹਿੰਦੀਆਂ? ਨਾ ਭੈਣੇ ਤੇਰੇ ਨਾਲ ਜਾਂਦਾ ਚੰਗਾ ਨਹੀਂ ਲੱਗਦਾ, ਤੂੰ ਕਿੱਥੇ ਤੇ ਉਹ ਕਿੱਥੇ। ਘਰੇ ਆ ਕੇ ਪਤਾ ਕੀ ਕਹਿੰਦੀ ਸਿੱਕੀ ਸਕਾਈ ਜੀ? ਕਹਿੰਦੀ ਕਾਲੇ ਦੇ ਭਾਪੇ ਗੱਲ ਏਦਾਂ। ਕਹਿੰਦਾ ਛੇਤੀ ਬੋਲ, ਮੇਰੇ ਕੋਲ ਟਾਈਮ ਹੈ ਨਹੀਂ। ਕਹਿੰਦੀ ਜਦੋਂ ਵੀ ਪੈਣਾ ਟੁੱਟ ਪੈਣਿਆ, ਵੱਢ ਖਾਣਾ ਪੈਣਾ, ਕਦੇ ਮਿੱਠਾ ਬੋਲਿਆ ਕਰ, ਕਦੇ ਪਿਆਰ ਨਾਲ ਗੱਲ ਕਰਿਆ ਕਰ। ਉਹ ਕਹਿੰਦਾ ਛੇਤੀ ਬੋਲ, ਮੈਂ ਕਿਹਾ ਮੇਰੇ ਕੋਲੇ ਟਾਈਮ ਹੈ ਨਹੀਂ। ਡਰਦੀ ਡਰਾਉਂਦੀ ਕਾਲੇ ਦੀ ਮੰਮੀ ਪਤਾ ਕੀ ਕਹਿੰਦੀ ਹੈ? ਕਹਿੰਦੀ ਕਾਲਿਆਂ ਤੋਂ ਚਿੱਟੇ ਹੋ ਗਏ ਵੇ, ਦੋ ਪਲ ਆਰਾਮ ਵੀ ਕਰ ਲਿਆ ਕਰ, ਮੈਨੂੰ ਰਹਿਣ ਨਾਲ ਦੀਆਂ ਛੇੜਦੀਆਂ ਵੇ, ਕਦੇ ਦਾੜੀ ਕਾਲੀ ਕਰ ਲਿਆ ਕਰ, ਕਦੇ ਨਾਲ ਦਾੜੀ 'ਚ ਮਾੜਾ ਜਿਹਾ ਬੁਰਸ਼ ਬੁਰਸ਼ ਮਾਰ ਕੇ ਰੰਗ ਰੁੰਗ ਕਰਕੇ ਜਾਇਆ ਕਰ, ਨਾਲੇ ਮੇਰੀ ਟੌਰ ਤੇ ਨਾਲੇ ਤੇਰੀ ਟੌਰ। ਉਹ ਵਿਚਾਰਾ ਕਬੀਲਦਾਰੀ 'ਚ ਉਲਝਿਆ ਹੋਇਆ, ਖੇਤੀ ਦੇ ਧੰਦੇ 'ਚ ਪਿਆ ਹੋਇਆ, ਅੱਗੋਂ ਕੀ ਦੁੱਖੜੇ ਰੋਂਦਾ। ਲਓ ਜੀ ਸੁਣ ਕੇ ਜ਼ਰਾ।
ਕਾਲਿਆਂ ਤੋਂ ਚਿੱਟੇ ਹੋ ਗਏ ਵੇ ਦੋ ਪਲ ਰਾਮ ਵੀ ਕਰ ਲਿਆ ਕਰ। ਕਾਲਿਆਂ ਤੋਂ ਚਿੱਟੇ ਹੋ ਗਏ ਵੇ ਦੋ ਪਲ ਰਾਮ ਵੀ ਕਰ ਲਿਆ ਕਰ। ਮੈਨੂੰ ਰਹਿਣ ਜਨਾਨੀਆਂ ਛੇੜਦੀਆਂ ਵੇ, ਕਦੇ ਦਾੜ੍ਹੀ ਕਾਲੀ ਕਰ ਲਿਆ ਕਰ। ਮੈਨੂੰ ਰਹਿਣ ਜਨਾਨੀਆਂ ਛੇੜਦੀਆਂ ਵੇ, ਚਿੱਟੀ ਦਾੜ੍ਹੀ ਕਾਲੀ ਕਰ ਲਿਆ ਕਰ।
ਇਹ ਬੜੀ ਕਮਾਈ ਔਖੀ ਐ, ਇਹ ਬੜੀ ਕਮਾਈ, ਇਹ ਬੜੀ ਕਮਾਈ ਔਖੀ ਐ, ਖੇਤੀ ਦਾ ਕੰਮ ਕੋਈ ਖੇਲ ਨਹੀਂ। ਨੀ ਤੂੰ ਦਾੜੀ ਦੀ ਗੱਲ ਕਰਦੀ ਏ, ਸਾਡੇ ਕੋਲ ਮਰਨ ਦਾ ਵੇਲ ਨਹੀਂ। ਨੀ ਤੂੰ ਦਾੜੀ ਦੀ ਗੱਲ ਕਰਦੀ ਏ, ਸਾਡੇ ਕੋਲ ਮਰਨ ਦਾ ਵੇਲ ਨਹੀਂ।
ਮੈਂ ਨਾਲ ਤੇਰੇ ਜਦ ਜਾਨੀ ਆਂ, ਤੁਰਦੀ ਨੂੰ ਲੱਗਦੀ ਸੰਗ ਮਾਹੀਆ। ਬੰਦੇ ਨੂੰ ਸਦਾ ਜਵਾਨ ਰੱਖੇ, ਵਾਲਾਂ ਨੂੰ ਕੀਤਾ ਰੰਗ ਮਾਹੀਆ। ਮੈਂ ਨਾਲ ਤੇਰੇ ਜਦ ਜਾਨੀ ਆਂ, ਤੁਰਦੀ ਨੂੰ ਲੱਗਦੀ ਸੰਗ ਮਾਹੀਆ। ਬੰਦੇ ਨੂੰ ਸਦਾ ਜਵਾਨ ਰੱਖੇ, ਵਾਲਾਂ ਨੂੰ ਕੀਤਾ ਰੰਗ ਮਾਹੀਆ। ਰੋਟੀ ਵੀ ਚੱਜ ਨਾਲ ਖਾਂਦਾ ਨਹੀਂ, ਚੱਜ ਨਾਲ ਪੇਟ ਤਾਂ ਭਰ ਲਿਆ ਕਰ। ਮੈਨੂੰ ਰਹਿਣ ਜਨਾਨੀਆਂ ਛੇੜਦੀਆਂ ਵੇ, ਕਦੇ ਦਾੜ੍ਹੀ ਕਾਲੀ ਕਰ ਲਿਆ। ਮੈਨੂੰ ਰਹਿਣ ਜਨਾਨੀਆਂ ਛੇੜਦੀਆਂ ਵੇ, ਚਿੱਟੀ ਦਾੜ੍ਹੀ ਕਾਲੀ ਕਰ ਲਿਆ ਕਰ।
ਕਦੇ ਜਾਂਦਾ ਵਿਗੜ ਟਰੈਕਟਰ ਨਹੀਂ, ਕਦੇ ਬਿਜਲੀ ਲੱਗਦਾ ਕੱਟ ਕੁੜੇ। ਮੈਨੂੰ ਸਮਝ ਨਹੀਂ ਆਉਂਦੀ ਰੱਬ ਜੀ ਨੇ ਕਿਉਂ ਪੈਦਾ ਕੀਤਾ ਜੱਟ ਕੁੜੇ। ਕਦੇ ਜਾਂਦਾ ਵਿਗੜ ਟਰੈਕਟਰ ਨਹੀਂ, ਕਦੇ ਬਿਜਲੀ ਲੱਗਦਾ ਕੱਟ ਕੁੜੇ। ਮੈਨੂੰ ਸਮਝ ਨਹੀਂ ਆਉਂਦੀ ਰੱਬ ਜੀ ਨੇ ਕਿਉਂ ਪੈਦਾ ਕੀਤਾ ਜੱਟ ਕੁੜੇ। ਸਾਡੀ ਜ਼ਿੰਦਗੀ ਨਾਲੋਂ ਮਾੜੀ ਤਾਂ ਹੋਣੀ ਬਿੱਲੋ ਹੁਣ ਜੇਲ੍ਹ ਨਹੀਂ। ਨੀ ਮੰਡੀਆਂ ਵਿੱਚ ਰੁਲਦੇ ਜੱਟ ਨਾਲ ਸਰਕਾਰ ਵੀ ਰੱਖਦੀ ਮੇਲ ਨਹੀਂ। ਪਹਿਲਾਂ ਝੋਨਾ ਲਾਉਂਦੇ ਮਰ ਜਾਂਦੇ ਆ, ਫਿਰ ਮਾਰਦੇ ਮਰ ਜਾਂਦੇ ਆ, ਮੁੜ ਕੇ ਟਾਈਮ ਨਾਲ ਵਿਕਦੇ ਨਹੀਂ ਬਾਈ, ਚਿੱਟੇ ਆਉਣੇ ਕਾਲੇ ਕਿੱਥੋਂ ਆਉਣੇ ਆ। ਨੀ ਤੂੰ ਦਾੜ੍ਹੀ ਦੀ ਗੱਲ ਕਰਦੀ ਏ, ਸਾਡੇ ਕੋਲ ਮਰਨ ਦਾ ਵੇਲ। ਨੀ ਤੂੰ ਦਾੜ੍ਹੀ ਦੀ ਗੱਲ ਕਰਦੀ ਏ, ਸਾਡੇ ਕੋਲ ਮਰਨ ਦਾ ਵੇਲ ਨਹੀਂ।
ਮੈਨੂੰ ਰਹਿਣ ਜਨਾਨੀਆਂ ਛੇੜਦੀਆਂ ਵੇ, ਕਦੇ ਦਾੜ੍ਹੀ ਕਾਲੀ ਕਰ ਲਿਆ ਕਰ।
ਨੀ ਤੂੰ ਦਾੜ੍ਹੀ ਦੀ ਗੱਲ ਕਰਦੀ ਏ, ਸਾਡੇ ਕੋਲ ਮਰਨ ਦਾ ਵੇਲ ਨਹੀਂ। ਲਓ ਜੀ, ਪੁਰਾਣੇ ਖੱਤ, ਛੁੱਟੀਆਂ ਛੱਤੀ ਸੌ, ਉਹ ਲਿਸਟ ਦੇ ਬਾਈ ਦੀ ਵਿੱਚੋਂ ਰਹਿ ਨਾ ਜਾਵੇ ਗਾਣਾ ਕੋਈ, ਉਹ ਕਰਕੇ ਜਾਈ। ਤਾਂ ਪਤੰਦਰਾ ਅੰਗਰੇਜ਼ੀ ਲਿਖੀ ਹੈ, ਮੈਨੂੰ ਕਿੱਥੇ ਆਉਂਦੀ ਹੈ ਨੀ ਅੰਗਰੇਜ਼ੀ। ਆਏ ਤੇਰੀ ਅੰਗਰੇਜ਼ੀ ਮੇਰੇ ਵਰਗੀ ਹੈ ਵੈਸੇ, ਠੀਕ ਹੈ। ਪੱਗ ਲਹਿੰਗਾ ਤਾਂ ਵਿਆਹ ਵਾਲਾ ਗੀਤ ਆ ਯਾਰ, ਦਿਓਰ ਵਾਲਾ ਵੀ ਵਿਆਹ ਵਾਲਾ ਗੀਤ ਆ। ਸਤਿਕਾਰ ਬਜ਼ੁਰਗਾਂ ਦਾ ਆਪਾਂ ਲਾਤਾ, ਰੀਲ ਟੂ ਚਿੱਪ ਲਾ ਦਿੰਦੇ ਆ, ਹੈੱਡਕੁਆਟਰ ਇਹ ਵੀ ਲਾ ਦਿੰਦੇ ਆ, ਜੱਗ ਸੋਹਣਾ ਸੋਹਣਾ ਲੱਗਦਾ ਉਹ ਵੀ ਲਾ ਦਿੰਦੇ ਆ। ਆਹ ਪਤਾ ਨਹੀਂ ਕੀ ਲਿਖਿਆ, ਲੁਧਿਆਣੇ ਵਾਲਾ ਲਿਖਿਆ ਇੱਕ ਗਾਣਾ।
ਪੁਰਾਣੇ ਖਤ ਆ ਛੁੱਟੀਆਂ ਵੀ ਲਾ ਦਿੰਦੇ ਆ ਭਾਜੀ, ਸੁਣ ਗਿਆ ਵਾ। ਇੱਕ ਵਾਰੀ ਲਾਤਾ ਸੀ, ਦੁਬਾਰੇ ਫਿਰ ਲਾ ਦਾਂਗੇ। ਪਹਿਲਾਂ ਅਜੇ ਰਹਿੰਦੇ ਆ ਦੁਬਾਰੇ ਉਦੋਂ ਬਾਅਦ ਵਾਢਾ ਲਾਈਦਾ ਜਦੋਂ ਗਾਣੇ ਮੁੱਕ ਜਾਣ। ਤਾਂ ਪਹਿਲੇ ਵਾਲੇ ਬਥੇਰੇ ਪਏ ਨੇ, ਪੰਜ ਸੱਤ ਘੰਟਾ ਦਾ ਕੰਮ ਪਿਆ ਹਜੇ। ਮੇਲ ਤੂੰ ਤਾਂ ਪਤੰਦਰਾ ਮੈਨੂੰ ਲੱਗਦਾ YouTube ਤੋਂ ਲਿਖ ਲਿਆ ਸਾਰੇ ਕੱਢ ਕੇ ਕਿ ਯਾਦ ਸੀ? ਹੇਟਰ, ਸੋਹਣਾ ਰੰਗ ਰੂਪ ਨਜ਼ਰਾਂ, ਪੀਜੀ, ਬਦਲਾ, ਪੱਪੂ ਨੂੰ ਬੁਲਾ ਲਾ ਤੇ ਪ੍ਰੀ ਵੈਡਿੰਗ,
ਵਿਆਹ ਵਾਲੇ ਲਿਖ
ਕਾਲਾ ਕੁੱਤਾ। ਅੱਛਾ ਨਹੀਂ, ਕਾਲਾ ਕੱਲਾ ਜੱਟ ਸੌ ਵਰਗਾ, ਠੀਕ ਹੈ। ਮੈਂ ਕਿਹਾ ਕਾਲਾ ਕਾਲਾ ਕੁੱਤਾ ਸੌ ਵਰਗਾ। ਛੁੱਟੀਆਂ, ਪੁਰਾਣੇ ਖਤ ਲਾ ਲੈ ਪਹਿਲਾਂ ਯਾਰ। ਮੈਨੂੰ ਇਹ ਤਾਂ ਇਹਨਾਂ ਚੋਂ ਜਿਹੜੇ ਜਿਹੜੇ ਮੈਨੂੰ ਚੰਗੇ ਲੱਗੇ ਉਹ ਲਾਉਣਾ। ਪੁਰਾਣੇ ਟਾਈਮ ਦੀ ਗੱਲ ਹੈ, ਅੱਜ ਵੀਹ ਸਾਲ ਹੋ ਗਏ ਇਸ ਗਾਣੇ ਨੂੰ, ਤੁਸੀਂ ਅੱਜ ਵੀ ਸੁਣ ਰਹੇ ਹੋ। ਜਦੋਂ ਚਿੱਠੀਆਂ ਲਵ ਲੈਟਰ ਲਿਖੇ ਜਾਂਦੇ ਸੀ, ਚਿੱਠੀ ਅੱਜ ਫੜਾਉਣੇ ਆ, ਕੱਲ੍ਹ ਫੜਾਉਣੇ ਆ, ਕਰਦੇ ਕਰਦੇ ਜੇਬ 'ਚ ਰਹਿ ਜਾਂਦੀ ਸੀ। ਜਦੋਂ ਬੇਬੇ ਪੈਂਟ ਧੋਂਦੀ, ਵਿੱਚੋਂ ਚਿੱਠੀ ਪੜ੍ਹ ਕੇ ਕੱਢ ਲੈਂਦੀ ਸੀ, ਛਿੱਤਰ ਪਰੇਡ ਹੋ ਜਾਂਦੀ ਸੀ, ਪਿਆਰ ਕਹਾਣੀ ਬਣਨ ਤੋਂ ਪਹਿਲੇ ਟੁੱਟ ਜਾਂਦੀ ਸੀ। ਅੱਜ ਕੱਲ੍ਹ ਵਾਲੇ ਨਿਆਣੇ ਜੇ ਬੜੇ ਤੇਜ਼ ਨੇ, ਅੱਜ ਕੱਲ੍ਹ ਤਾਂ WhatsApp ਵਰਸੀ ਹੁੰਦੇ ਨੇ ਪਤੰਦਰ। ਇਸੇ ਕਰਕੇ ਪਹਿਲਾਂ ਪਿਆਰ ਬਣਦੇ ਵੀ ਔਖੇ ਸੀ, ਨਿਭਦੇ ਲੰਬੇ ਸੀ। ਹੁਣ ਵਾਲੇ ਬਣਦੇ ਵੀ ਛੇਤੀ ਨੇ, ਟੁੱਟਦੇ ਵੀ ਛੇਤੀ ਨੇ, ਫੈਡ ਅਪ ਹੋਏ ਰਹਿੰਦੇ ਨੇ ਛੇਤੀ, ਫਿਰ ਤਾਂ ਹੀ ਬ੍ਰੇਕਅਪ ਪਾਰਟੀਆਂ ਕਰਦੇ ਨੇ। ਹੁਣ ਸੈਡ Song ਤਾਂ ਹੀ ਹੋਣੋਂ ਹਟ ਗਏ। ਸੋ ਕੀ ਕਹਿੰਦਾ ਪੁਰਾਣੇ ਖਤ, ਲਓ ਜੀ ਸੁਣ ਕੇ।
ਪਿਆਰ ਉੱਤੇ ਚੰਨਾ ਲਾਤੀਆਂ ਪਾਬੰਦੀਆਂ ਵੇ, ਨਹੀਂ ਦੁੱਖੜੇ ਵੰਡਾਉਣ ਵਾਲਾ ਕੋਈ। ਪਿਆਰ ਉੱਤੇ ਚੰਨਾ ਲਾਤੀਆਂ ਪਾਬੰਦੀਆਂ ਵੇ, ਨਹੀਂ ਦੁੱਖੜੇ ਵੰਡਾਉਣ ਵਾਲਾ ਕੋਈ। ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ, ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ, ਤੇਰੇ ਪੜ੍ਹ ਕੇ ਪੁਰਾਣੇ ਖਤ ਰੋਈ। ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ।
ਕੈਸਾ ਰੋਗ ਲੱਗੀ ਜਿਉਣ ਜੋਗੀਏ ਨੀ, ਬੈਠੇ ਰਾਹਾਂ ਚ ਰਹਿੰਦੇ ਆ ਤੇਰੇ ਮਾਰੇ। ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ, ਆ ਕੇ ਮਿਲ ਜਾਈਂ ਕਦੇ ਮੁਟਿਆਰੇ। ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ, ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ, ਆ ਕੇ ਮਿਲ ਜਾਈਂ ਕਦੇ ਮੁਟਿਆਰੇ। ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ।
ਉਹ ਫਕੀਰ ਹੁਣ ਮੈਨੂੰ ਯਾਦਾਂ ਤੇਰੀਆਂ, ਰੀਤਾਂ ਦੀਆਂ ਪੈਰਾਂ ਵਿੱਚ ਪਾਈਆਂ ਬੇੜੀਆਂ। ਉਹ ਫਕੀਰ ਹੁਣ ਮੈਨੂੰ ਯਾਦਾਂ ਤੇਰੀਆਂ, ਰੀਤਾਂ ਦੀਆਂ ਪੈਰਾਂ ਵਿੱਚ ਪਾਈਆਂ ਬੇੜੀਆਂ। ਸੋਹਣਿਆ ਮੈਂ ਵਿੱਚ ਵਿੱਚ ਜਾਵਾਂ ਮੁੱਕਦੀ ਵੇ, ਸੋਹਣਿਆ ਮੈਂ ਵਿੱਚ ਵਿੱਚ ਜਾਵਾਂ ਮੁੱਕਦੀ ਵੇ, ਤੇਰੇ ਇਸ਼ਕ ਨੇ ਕੀਤੀ ਅੱਧ ਮੋਈ। ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ, ਤੇਰੇ ਪੜ੍ਹ ਕੇ ਪੁਰਾਣੇ ਖਤ ਰੋਈ। ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ।
ਆਏ ਬਚ ਗਈ ਜੁਦਾਈਆਂ ਵਾਲੀ ਮਾਰ ਸੋਹਣੀਏ, ਜਾਂਦਾ ਨੀ ਭੁਲਾਇਆ ਤੇਰਾ ਪਿਆਰ ਸੋਹਣੀਏ। ਆਓ ਬਚ ਗਈ ਜੁਦਾਈਆਂ ਵਾਲੀ ਮਾਰ ਸੋਹਣੀਏ, ਜਾਂਦਾ ਨੀ ਭੁਲਾਇਆ ਤੇਰਾ ਪਿਆਰ ਸੋਹਣੀਏ। ਰੋ ਧੋ ਕੇ ਕੱਟ ਲਈਦਾ ਦਿਨ ਚੰਨੀਏ, ਨੀ ਰਾਤ ਲੰਘ ਜਾਂਦੀ ਗਿਣ ਗਿਣ ਤਾਰੇ। ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ, ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ, ਆ ਕੇ ਮਿਲ ਜਾਈਂ ਕਦੇ ਮਟਿਆਰੇ। ਤੇਰੇ ਬਿਨਾਂ ਕਾਲਜ ਚ ਚਿੱਤ ਨਾ ਲੱਗੇ ਨੀ।
ਕਿਹੜੇ ਪਾਸੇ ਜਾਵਾਂ ਮੈਂ ਕਰਮਜੀਤ ਵੇ, ਕੌਣ ਜੋਗੀ ਰਹਿ ਗਈ ਮੈਂ ਗਮਾਂ ਦੇ ਗੀਤ ਵੇ। ਕਿਹੜੇ ਪਾਸੇ ਜਾਵਾਂ ਮੈਂ ਕਰਮਜੀਤ ਵੇ, ਕੌਣ ਜੋਗੀ ਰਹਿ ਗਈ ਮੈਂ ਗਮਾਂ ਦੇ ਗੀਤ ਵੇ। ਪੱਗ ਤੇ ਪਾਈ ਕੇ ਪਿੰਡ ਲੈ ਜਾ ਸੋਹਣਿਆ ਵੇ, ਪੱਗ ਤੇ ਪਾਈ ਕੇ ਪਿੰਡ ਲੈ ਜਾ ਸੋਹਣਿਆ ਵੇ, ਰਹਿੰਦੀ ਤੇਰੇ ਖਿਆਲਾਂ ਵਿੱਚ ਕੋਈ। ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ, ਤੇਰੇ ਪੜ੍ਹ ਕੇ ਪੁਰਾਣੇ ਖਤ ਰੋਈ। ਮਾਪਿਆਂ ਨੇ ਪੜਨੋਂ ਹਟਾ ਲਈ ਹਾਣੀਆਂ ਵੇ।
ਵੱਜ ਗਈ ਜੁਦਾਈਆਂ ਵਾਲੀ ਮਾਰ ਸੋਹਣੀਏ, ਜਾਂਦਾ ਨੀ ਭੁਲਾਇਆ ਤੇਰਾ ਪਿਆਰ ਸੋਹਣੀਏ। ਉਹ ਪੁਰੀ ਕਿਹੜਾ ਸੌਖਾ ਸੋਹਣੀਏ ਨੀ ਜੱਗ ਤੇ, ਭੁੱਜਣਾ ਪਿਆ ਇਹ ਜ਼ਰਾਂ ਦੀ ਅੱਗ ਤੇ, ਭੁੱਜਣਾ ਪਿਆ ਇਹ ਜ਼ਰਾਂ ਦੀ ਅੱਗ ਤੇ। ਮੌਤ ਵੀ ਨਹੀਂ ਆਉਣੀ ਮੈਨੂੰ ਜੀਣਾ ਪੈ ਗਿਆ। ਉਹ ਮੌਤ ਵੀ ਨਹੀਂ ਆਉਂਦੀ, ਮੈਨੂੰ ਜੀਣਾ ਪੈ ਗਿਆ ਓਏ, ਹੁੰਦੇ ਦੁੱਖੜੇ ਵਿਛੋੜੇ ਵਾਲੇ ਭਾਰੇ। ਤੇਰੇ ਬਿਨ ਕਾਲਜੇ ਤੇ ਚਿੱਤ ਨਾ ਲੱਗੇ ਨੀ, ਤੇਰੇ ਬਿਨ ਕਾਲਜੇ ਤੇ ਚਿੱਤ ਨਾ ਲੱਗੇ ਨੀ, ਆ ਕੇ ਮਿਲ ਜਾਈਂ ਕਦੇ ਮਟਿਆਰੇ।
ਮਾਪਿਆਂ ਨੇ ਪੜ੍ਹਨੋਂ ਹਟਾਈ ਹਾਣੀਆਂ ਵੇ, ਤੇਰੇ ਪੜ੍ਹ ਕੇ ਪੁਰਾਣੇ ਦੰਦ ਬੋਰੀ।
ਤੇਰੇ ਬਿਨ ਕਾਲਜੇ ਤੇ ਚਿੱਤ ਨਾ ਲੱਗੇ ਨੀ।